ਨਗਰ ਕੌਂਸਲ ਮਲੇਰਕੋਟਲਾ ਦੇ ਵਾਰਡ ਨੰਬਰ 18 ਦੀ ਜਿਮਨੀ ਚੋਣ ਜਿੱਤਣ ਲਈ ਸੱਤਾਧਿਰ ਨੂੰ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਾਂਗਰਸ ਸ਼੍ਰੋਮਣੀ ਅਕਾਲੀ ਦਲ ਬਸਪਾ ਅਤੇ ਹੁਣ ਸੀਪੀਆਈਐਮ ਨੇ ਆਜ਼ਾਦ ਉਮੀਦਵਾਰ ਮੁਹੰਮਦ ਆਰਿਫ ਦਾਰਾ ਨੂੰ ਆਪਣੀ ਹਮਾਇਤ ਦੇਣ ਦਾ ਐਲਾਨ ਕੀਤਾ ਹੈ ਅੱਜ ਕਾਮਰੇਡ ਅਬਦੁਰ ਸੱਤਾਰ ਜ਼ਿਲ੍ਹਾ ਸਕੱਤਰ ਸੀਪੀਆਈਐਮ ਆਪਣੀ ਪਾਰਟੀ ਦੇ ਅਗਵਾ ਨਾਲ ਸਰਦਾਰ ਮੁਹੰਮਦ ਦਾਰਾ ਦੇ ਘਰ ਗਏ ਅਤੇ ਪਾਰਟੀ ਵੱਲੋਂ ਮੁਹੰਮਦ ਆਰਿਫ ਦਾਰਾ ਦੀ ਹਮਾਇਤ ਦਾ ਐਲਾਨ ਕੀਤਾ ਜਿਸ ਨਾਲ ਉਹਨਾਂ ਦੀ ਚੋਣ ਮੁਹਿੰਮ ਨੂੰ ਹੋਰ ਹੰਗਾਰਾ ਮਿਲਣ ਦੀ ਉਮੀਦ ਹੈ ਮੇਰਾ ਨਾਮ ਕਾਮਰੇਟ ਅਬਦਲ ਸਤਾਰ ਜ਼ਿਲ੍ਹਾ ਸਕੱਤਰ ਸੀਪੀਆਈਐਮ ਮੇਰੇ ਨਾਲ ਮੇਰੀ ਜ਼ਿਲ੍ਹੇ ਦੀ ਟੀਮ ਅਤੇ ਤਹਿਸੀਲ ਸਕੱਤਰ ਮੁਹੰਮਦ ਸਤਾਰ ਵੀ ਨੇ ਹੋਰ ਵੀ ਸਾਰੇ ਸਾਥੀ ਨੇ ਅਸੀਂ ਪ੍ਰਧਾਨੀਆਂ ਦੇ ਘਰ ਆਏ ਹਾਂ ਬਾੜ ਨੰਬਰ 18 ਤੋਂ ਪ੍ਰਧਾਨੀਆਂ ਦਾ ਬੇਟਾ ਮੁਹੰਮਦ ਆਰਿਫ ਦਾਰਾ ਅਯਾਜ਼ ਉਮੀਦਵਾਰ ਪਰ ਨੂੰ ਇਲੈਕਸ਼ਨ ਲੜ ਰਿਹਾ ਵਾਰਡ ਨੰਬਰ 18 ਦੇ ਵਿੱਚ ਉਹਨੂੰ ਅਸੀਂ ਅੱਜ ਸਮਰਥਨ ਕਰਨ ਵਾਸਤੇ ਆਏ ਆ ਪੂਰਨ ਪਾਰਟੀ ਵੱਲੋਂ ਸਮਰਥਨ ਅਸੀਂ ਵਾਰਡ ਦੇ ਲੋਕਾਂ ਨੂੰ ਵੀ ਅਪੀਲ ਕਰਨ ਆਏ ਆ ਵੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਆਪਾਂ ਇੱਕ ਵੱਡਾ ਬਦਲਾਅ ਕਰਿਆ ਸੀ ਝਾੜੂ ਨੂੰ ਵੋਟਾਂ ਆਪਾਂ ਸਾਰਿਆਂ ਨੇ ਰਲ ਕੇ ਪਾਈਆਂ ਸੀ ਜੋ ਆਪਾਂ ਨੇ ਝਾੜੂ ਵਾਲਿਆਂ ਤੋਂ ਉਮੀਦ ਰੱਖੀ ਸੀ ਉਹ ਆਪਣੀ ਉਮੀਦ ਪੂਰੀ ਨਹੀਂ ਹੋਈ ਸਾਰੇ ਜੋ ਵਾਅਦੇ ਕਰਕੇ ਗਏ ਸੀ ਆਪਣੇ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ ਇਸ ਕਰਕੇ ਅਸੀਂ ਅੱਜ ਆ ਜ ਆਦਮੀ ਉਮੀਦਵਾਰ ਮਮਦ ਆਰਫ ਦਾਰਾ ਦੀ ਅਸੀਂ ਜਿਹੜੀ ਸਪੋਰਟ ਆ ਉਹ ਕਰਨਾ ਆਏ ਆ ਤਾਂ ਸਭ ਇੱਕ ਗੱਲ ਹੈ ਕਿ ਬਦਾਈਖ ਸਾਹਿਬ ਐਮ ਐਲ ਏ ਜਿਹੜਾ ਸਾਡੇ ਹੈਗੀ ਆਮ ਆਦਮੀ ਪਾਰਟੀ ਦੇ ਤੇ ਉਹਨਾਂ ਨੇ ਜੋ ਕੰਮ ਕਰਨ ਨੂੰ ਤਾਂ ਕਿਵੇਂ ਅਸੀਂ ਵਿਕਾਸ ਦੇ ਲੀਹਾਂ ਦੇ ਪਿੱਲੇ ਗਏ ਤੇ ਅਸੀਂ ਵਿਕਾਸ ਵਧੀਆ ਕਰ ਰਹੇ ਹਾਂ ਸ਼ਹਿਰ ਨੂੰ ਸੰਪੂਰਨ ਬਣਾ ਰਹੇ ਹਾਂ ਕਿਧਰ ਨਜ਼ਰ ਆ ਰਹੇ ਤੁਹਾਨੂੰ ਦੇਖੋ ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਚੰਗੀ ਤਰ੍ਹਾਂ ਕਵਰ ਕਰਦੇ ਹੋ ਸਾਰੇ ਸ਼ਹਿਰ ਦੇ ਵਿੱਚ ਨਿਗਾਹ ਮਾਰਦੇ ਹੋ ਵੀ 3 ਸਾਲ ਪੂਰੇ ਕਰ ਚੁੱਕੇ ਨੇ ਇਹ 3 ਸਾਲ ਪੂਰੇ ਹੋਣ ਦੇ ਬਾਵਜੂਦ ਤੁਸੀਂ ਦੱਸੋ ਵੀ ਐਮਐਲਏ ਨੇ ਕੀ ਸ਼ਹਿਰ ਦੇ ਵਿੱਚ ਜਾਂ ਗਲੀਆਂ ਨਾਲੀਆਂ ਦਾ ਕੋਈ ਵਿਕਾਸ ਕੀਤਾ ਹੋਵੇ ਜਾਂ ਮਲੇਰ ਕੋਲੇ ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਲੈ ਕੇ ਆਂਦੇ ਹੁਣ ਜਿੱਥੇ ਗਰੀਬਾਂ ਨੇ ਇਲਾਜ ਕਰਾਉਣਾ ਹੋਵੇ ਪ੍ਰਾਈਵੇਟ ਹਸਪਤਾਲਾਂ ਨੂੰ ਤਾਂ ਇਹ ਬਥੇਰਾ ਉੱਪਰ ਨੂੰ ਚੱਕੀ ਜਾਂਦੇ ਨੇ ਪਰ ਜੋ ਆਪ ਦਾ ਲੋਕਾਂ ਦਾ ਹਸਪਤਾਲ ਆ ਸਰਕਾਰੀ ਉਹਦੇ ਵਿੱਚ ਇਹਨਾਂ ਤੋਂ ਡਾਕਟਰੀ ਨਹੀਂ ਲਿਆਂਦੇ ਗਏ ਮਹੱਲਾ ਕਲੀਨਿਕ ਜੋ ਰੋਜ਼ ਕਹਿੰਦੇ ਅਸੀਂ ਖੋਲੇ ਜਾ ਰਹੇ ਹਾਂ ਜਿਹੜੇ ਮਹੱਲਾ ਕਲੀਨਿਕਾਂ ਤੋਂ ਲੋਕਾਂ ਨੂੰ ਲਾਭ ਮਿਲਣਾ ਸੀਗਾ ਉਹ ਲਾਭ ਵੀ ਇਹਨਾਂ ਤੋਂ ਪੂਰਾ ਨਹੀਂ ਮਿਲ ਰਿਹਾ ਤੁਸੀਂ ਮੌਲਕ ਲਈ ਦੀ ਗੱਲ ਕੀਤੀ ਹੁਣੇ ਅੱਜ ਇੱਕ ਨਿਊਜ਼ ਲੱਗੀ ਉਹ ਮੌਲਕ ਲਈ ਟੈਸਟਾਂ ਦੇ ਪ੍ਰਾਈਵੇਟ ਬੰਦਿਆਂ ਨੂੰ ਕਰੋੜਾਂ ਰੁਪਏ ਦੇ ਦਿੱਤਾ ਕੀ ਉਹ ਅਗਰ ਜੇ ਹਸਪਤਲ ਭੜਤੇ ਕਿਤੇ ਜਾਣ ਮਮਲਾਜਮ ਤਾਂ ਉਹ ਬੈਨੀਫਿਟ ਨਹੀਂ ਮਿਲਦਾ ਤਾਂ ਵੀ ਨਹੀਂ ਬਿਲਕੁਲ ਜੇ ਸਰਕਾਰੀ ਹਸਪਤਾਲ ਦੇ ਵਿੱਚ ਉਹ ਮੁਲਾਜ਼ਮਾਂ ਨੂੰ ਰੱਖਿਆ ਜਾਵੇ ਗਰੀਬ ਜਨਤਾ ਨੂੰ ਸਰਕਾਰੀ ਹਸਪਤਾਲ ਚ ਹੀ ਲਾਭ ਮਿਲ ਸਕਦਾ ਹੋਰ ਤਾਂ ਕਿਤੋਂ ਕੋਈ ਲਾਭ ਹੀ ਨਹੀਂ ਮਿਲ ਸਕਦਾ ਮੁਹੱਲਾ ਕਲੀਨਿਕ ਤੇ ਇਹਨਾਂ ਨੇ ਜਿਹੜੀਆਂ ਪੁਰਾਣੀਆਂ ਡਿਫੈਂਸੀਆਂ ਸੀ ਪਹਿਲਾਂ ਉਹਨਾਂ ਨੂੰ ਇਹਨਾਂ ਨੇ ਰੰਗ ਕਰਕੇ ਆਪਦਾ ਫੋਟੋਆਂ ਚ ਏਪ ਕੇ ਆਪਦਾ ਨਾਮ ਰੋਸ਼ਨ ਕਰ ਲਿਆ ਇਹਨਾਂ ਨੇ ਪਰ ਕੰਮ ਤੁਹਾਡੇ ਸਾਹਮਣੇ ਆਇਆਗਾ ਵੀ ਇਹਨਾਂ ਨੇ ਕਿੱਡੇ ਕਿੱਡੇ ਪ੍ਰਾਈਵੇਟ ਹਸਪੀਟਲਾਂ ਨੂੰ ਲਾਭ ਪਹੁੰਚਾਤਾ ਇਹਨਾਂ ਦੇ ਸੀਐਮ ਨੇ ਲਾਭ ਪਹੁੰਚਾਤਾ ਇਹ ਤਾਂ ਇੰਨਾ ਘੱਟ ਗਿਣਤੀਆਂ ਤੇ ਤੁਸੀਂ ਦੇਖੋ ਵੀ ਕਿੱਡੇ ਕਿੱਡੇ ਹਮਲੇ ਕਰ ਰਹੇ ਨੇ ਜਿਹੜੇ ਕੋਰਟ ਦੇ ਵਿੱਚੋਂ ਸੁੱਧ ਹੋ ਚੁੱਕੇ ਨੇ ਇਹ ਫੇਰ ਵੀ ਇਹਨਾਂ ਦੀ ਪਾਰਟੀ ਇਹੋ ਜਿਹੇ ਜਿਹੜੇ ਕਰਾਪਟ ਬੰਦੇ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਨਹੀਂ ਦਿਖਾ ਰਹੇ ਇਹ ਦੱਸੋ ਇਹਨਾਂ ਤੋਂ ਕਾਹਦੀ ਉਮੀਦ ਰੱਖੀਏ ਅਸੀਂ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨ ਆਏ ਆਂ ਵੀ ਆਪਾਂ ਪਹਿਲਾਂ ਕਰ ਚੁੱਕੇ ਆਂ ਬਦਲਾਅ ਉਹ ਬਜ਼ਰਾਓ ਦਾ ਦੇਖੋ ਵੀ ਆਪਾਂ ਨੂੰ ਕੀ ਸਿੱਟਾ ਨਿਕਲਿਆਗਾ ਅੱਜ ਅਸੀਂ ਇਹੀ ਬੇਨਤੀ ਕਰਦੇ ਆਂ ਲੋਕਾਂ ਨੂੰ ਵੀ ਜਿਹੜਾ ਮੁਹੰਮਦ ਆਰਫਦਾਰਾ ਨੂੰ ਬਾੜ ਨੰਬਰ 18 ਦੇ ਵਿੱਚੋਂ ਆਪਾਂ ਬੰਦੇ ਜਿੱਤਣ ਦੇ ਨਾਲ ਜਿਹੜੀ ਨਿਹਾਰ ਆ ਉਹ ਤਰੰਤ ਬਦਲੀ ਹੋ ਜਾਣੀ ਹੈ ਜਦੀ ਕਿਉਂ ਸਾਰੇ ਸ਼ਹਿਰ ਦੇ ਜਿਹੜੇ ਐਮਸੀਆਂ ਦੇ ਨਾਲ ਵਧੀਕੀਆਂ ਕਰ ਰਿਹਾ ਐਮਐਲਏ ਉਹ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਬਸ ਲੋਕਾਂ ਨੂੰ ਇਹੀ ਅਪੀਲ ਆ ਵੀ ਆ ਬਾੜ ਨੰਬਰ 18 ਵਿੱਚੋਂ ਸਾਹਿਬ ਜੀ ਤੁਸੀਂ ਨਗਰ ਕੌਂਸਲ ਦੀ ਗੱਲ ਗੱਲ ਕੀਤੀ ਹੁਣ ਕਿ ਨਗਰ ਕੌਂਸਲ ਦੇ ਪ੍ਰਧਾਨ ਸਾਹਮਣੇ ਕੂੜੀਆਂ ਦੀ ਉਹਦਾ ਪਤੀ ਕਿਉਂ ਆਉਂਦਾ ਦੇਖੋ ਇਹ ਤਾਂ ਸੀਐਮ ਨੇ ਵੀ ਇਹ ਗੱਲਾਂ ਕਹਿੰਦੇ ਨੇ ਡੀਸੀ ਸਾਹਿਬ ਦੇ ਚਲੇ ਜਾਵੋ ਇਹ ਗੱਲਾਂ ਕਹਿੰਦੇ ਨੇ ਵੀ ਜਿਹੜਾ ਜਿੱਤ ਕੇ ਜਾ ਜਿਸ ਨੂੰ ਪ੍ਰਧਾਨ ਬਣਾਇਆ ਜਾਂਦਾ ਉਹਦੇ ਜਾ ਕੀ ਕਹਿੰਦੇ ਨੇ ਘਰ ਵਾਲਾ ਉਦਾਂ ਨਹੀਂ ਆ ਕੇ ਗੱਲਾਂ ਕਰਦਾ ਉਹ ਆਪ ਤਾਂ ਜਿਹਦੇ ਕੋਲੇ ਜ਼ਿੰਮੇਵਾਰੀ ਆ ਉਹ ਤਾਂ ਉੱਦੇ ਦੀ ਦਫ਼ਤਰ ਬੈਠ ਕੇ ਕੋਈ ਗੱਲ ਹੀ ਨਹੀਂ ਕਰਦੇ ਉਹ ਤਾਂ ਗੱਲਾਂ ਆਪ ਕਰਦੇ ਫਿਰਦੇ ਨੇ ਤੁਸੀਂ ਸਾਰਿਆਂ ਨੇ ਦੇਖਿਆ ਕਿੱਡੇ ਦਾ ਇੱਕ ਪੱਤਰਕਾਰ ਨੂੰ ਪ੍ਰੈਸ ਰਿਪੋਰਟਰ ਨੂੰ ਇੱਕ ਕੀ ਕਹਿੰਦੇ ਨੇ ਕਿੱਡੀਆਂ-ਕਿੱਡੀਆਂ ਧਮਕੀਆਂ ਦੇ ਰਹੇ ਨੇ ਇਹ ਤਾਂ ਜਿਹੜੀ ਜਿੰਨੀ ਸਾਡੇ ਕੋਲੇ ਆਜ਼ਾਦੀ ਆ ਪ੍ਰੈਸ ਕੋਲੇ ਆਜ਼ਾਦੀ ਆ ਉਹਨੂੰ ਵੀ ਇਹ ਕੈਦ ਕਰਨਾ ਚਾਹੁੰਦੇ ਨੇ ਆਪਣੇ ਹੱਥਾਂ 'ਚ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਮਾਰ ਨੰਬਰ 18 ਦੀ ਜੇ ਚੌਂਦ ਆਰਫਦਾਰਾ ਜਿੱਤਦੇ ਨੇ ਤੇ ਇੱਕ ਸ਼ਹਿਰ ਦੀ ਜਿਹੜੀ ਇਹ ਨਹਾਰ ਬਦਲੇਗੀ ਬਿਲਕੁਲ ਬਦਲੋਗੀ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਆਰਫਦਾਰਾ ਜੀ ਨੂੰ ਜਿਤਾਵੋ ਵੀ ਕੁਝ ਦਿਨਾਂ ਦੇ ਵਿੱਚ ਮਿਊਸਪੈਲਟੀ ਦਾ ਕੀ ਕਹਿੰਦੇ ਨੇ ਪੂਰਾ ਤੱਕ ਤੱਕ ਪਲਟਿਆ ਜਾਣਾਗਾ ਤੁਹਾਡੇ ਸਾਹਮਣੇ ਆਊਗਾ ਸਿੰਘ ਜੀ ਬੇਅੰਤ ਤੁਸੀਂ ਖਾਸ ਕਰਕੇ ਕੰਟਰੋਲਰ ਪ੍ਰਧਾਨ ਜੀ ਨੇ ਲੰਬਾ ਸਾਮਾ ਤੁਸੀਂ ਗੁਜ਼ਾਰ ਰਿਹਾ ਹੈ ਅੱਜ ਬਾਣ ਨੰਬਰ 18 ਦੇ ਵਿੱਚ ਵੀ ਤੁਸੀਂ ਆਰਿਫਦਾਨ ਰਿਪੋਰਟ ਦੇ ਸ਼ੁਰੂ ਤੋਂ ਲੱਗੇ ਹੋਈ ਹੋ ਕੀ ਮੈਨੂੰ ਤੁਹਾਨੂੰ ਲੱਗ ਰਿਹਾ ਹੈ ਕਿ ਇੱਕ ਪਾਸੇ ਵਿਧਾਇਕ ਘਰ ਘਰ ਜਾ ਕੇ ਅਬ ਅਪੀਲ ਕਰ ਰਹੇ ਹੈ ਇੱਕ ਐਮਸੀ ਛੋਟੇ ਇਲੈਕਸ਼ਨ ਬਾਤ ਤੇ ਤੁਸੀਂ ਜਨਤਾ ਦੇ ਨਾਲ ਚੱਲ ਰਹੇ ਹੋ ਤੁਹਾਡੇ ਨਾਲ ਲੋਕ ਜੁੜ ਵੀ ਰਹੇ ਨੇ ਕਿੰਨੇ ਕੁ ਤੁਸੀਂ ਮਾਰਜ ਨਾਲ ਜਿੱਤਣ ਦੀ ਪੋਜੀਸ਼ਨ 'ਚ ਹੋ ਦੇਖੋ ਸਭ ਤੋਂ ਪਹਿਲਾ ਬੜੀ ਗੱਲ ਇਹ ਹੈ ਵੀ ਇੱਕ ਅਸੀਂ ਐਮਐਲਏ ਦੇ ਮੁਤਾਬਕ ਛੋਟੇ ਆ ਜਦੋਂ ਇੱਕ ਐਮਐਲਏ ਏਰੀਆ ਦੇ ਵਿੱਚ ਆ ਜਾਵੇ ਇਸ ਮਤ ਇਸ ਤੋਂ ਸਿੱਧਾ ਜਾਹਰ ਹੁੰਦਾ ਵੀ ਸੀਟ ਖਤਰੇ 'ਚ ਆਉਣਾ ਤੇ ਅਸੀਂ ਰੱਬ ਤੋਂ ਦੁਆ ਵੀ ਕਰਦੇ ਆ ਔਰ ਯਕੀਨ ਵੀ ਹੈ ਵੀ ਜਿਹੜੀ ਸਾਡੀ ਇਸ ਵਾਰਡ ਦੀ ਜਿੱਤ ਹੈ ਉਹ ਯਕੀਨੀ ਹੈ ਔਰ ਅਸੀਂ ਸਾਡਾ ਹੁਣ ਜਿਹੜਾ ਮਕਸਦ ਹੈ ਮੇਨ ਉਹ ਹੈਗਾ ਵਧ ਗਰਾਫ ਬਤਾਉਂਦਾ ਜਿੱਤ ਤਾਂ ਰੱਬ ਨੇ ਦੇ ਦਿੱਤੀ ਸਿਰਫ ਅਸੀਂ ਹੁਣ ਗਰਾਫ ਵਧਾਣ ਲੱਗਿਆ ਆ ਵੀ ਆਹ ਦੇਖੋ ਸ਼ਹਿਰ ਦੇ ਵਿੱਚ ਗਰਾਫ ਕਿਵੇਂ ਵਧਾ ਸਾਡਾ ਜੋਰ ਹੁਣ ਉੱਥੇ ਲੱਗਿਆ ਹੋਇਆ ਔਰ ਮੈਂ ਇਹੀ ਸਾਰੇ ਵਾਰਡ ਦੇ ਬੰਦੇ ਨੂੰ ਅਪੀਲ ਕਰੂੰਗਾ ਵੀ ਆਪਾਂ ਹਮ ਹੁਮਾ ਕੇ ਵੀ ਇਹ ਜਾਂ ਕਰੀਏ ਵੀ ਇੰਨੀਆਂ ਵੋਟਾਂ ਦੇ ਮਾਰਜ ਜਿਤਾਈਏ ਜਿਹਦੇ ਪੰਜਾਬ ਚ ਅੱਜ ਤੱਕ ਇਹ ਰਿਕਾਰਡ ਟੁੱਟ ਜਾਵੇ ਇੰਨੀ ਅਸੀਂ ਬੇਨਤੀ ਕਰਾਂਗੇ ਇੱਥੇ ਦੇ ਆਵਾਮ ਨੂੰ ਔਰ ਇਹ ਯਕੀਨ ਦਿਵਾਵਾਂਗੇ ਤੁਸੀਂ ਆਰ ਇਵਦਾਰਾਂ ਨੂੰ ਜਿਤਾ ਕੇ ਭੇਜੋ ਸ਼ਹਿਰ ਦਾ ਬਦਲਾਅ ਅਸੀਂ ਕਰਕੇ ਦਿਖਾਵਾਂਗੇ